ਬਾਕੀ ਮਰਨ ਤੋਂ ਨਾ ਤੇ ਉਹ ਸਿੰਘ ਡਰਦੇ ਆ ਤੇ ਨਾ ਅਸੀਂ ਡਰਦੇ ਹਾਂ ਪਰਿਵਾਰ ਪਰ ਮਰਨਾ ਇਹ ਹੈ ਕਿ ਲੋਗ ਲੋਕੇ ਜਿਹੜੀਆਂ ਚਾਲਾਂ ਖੇਡਦੇ ਨਾ ਖੇਡਣ ਸਿੱਧਾ ਜੇ ਜੋ ਇਹਨਾਂ ਨੇ ਕਰਨਾ ਫਿਰ ਸਿੱਧਾ ਸਾਨੂੰ ਕਹਿ ਦੇ ਮਾਰ ਦੇਣ ਗੋਲੀ ਮਾਰ ਦੇਣ ਲਿਆ ਕੇ ਇੱਥੇ ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹ ਸਿਰਫ ਪੰਜਾਬ ਦੇ ਲਈ ਇਹੋ ਜੇ ਕਾਨੂੰਨ ਤੇ ਪੰਜਾਬ ਦੇ ਲਈ ਇਹੋ ਜੀਆਂ ਸਾਰਾ ਕੁਝ ਪੰਜਾਬ ਦੇ ਲਈ ਹੈ ਹੋਰ ਕਿਸੇ ਵਾਸਤੇ ਨਹੀਂ ਹੈਗਾ ਘੱਟ ਗਿਣਤੀਆਂ ਦੀ ਇੱਥੇ ਜੋ ਸ਼ੋਸ਼ਣ ਹੋ ਰਿਹਾ ਘੱਟ ਗਿਣਤੀਆਂ ਦੇ ਨਾਲ ਉਹ ਸਾਰਾ ਕੁਝ ਪੰਜਾਬ ਦੇ ਲਈ ਆ ਪੰਜਾਬ ਦੇ ਨੌਜਵਾਨੀ ਲਈ ਆ ਤੇ ਜੇ ਉਹ ਨੋਹ ਦੇ ਵਿੱਚ ਜਾਂ ਮਣੀਪੁਰ ਚ ਇਹਨਾਂ ਕੁਝ ਹੋਇਆ ਉੱਥੇ ਕਿਤੇ ਇਹਨਾਂ ਨੇ ਕਿ ਬੰਦੇ ਨੂੰ ਇਹਨਾਂ ਨੇ 7 ਦਿਨ ਵੀ ਅੰਦਰ ਨਹੀਂ ਰੱਖਿਆ 70 ਦਿਨ ਬਾਅਦ ਜਮਾਨਤਾਂ ਦੇ ਕੇ ਬਾਹਰ ਕੱਢ ਦਿੱਤਾ ਸਿੱਖਾਂ ਦੇ ਜੇ ਕੋਈ ਮਾੜੀ-ਮੋਟੀ ਗੱਲ ਹੁੰਦੀ ਆ ਤੇ ਉਹਨੂੰ ਬਣਾ ਕੇ ਉਹਨੂੰ ਨੈਸ਼ਨਲ ਐਕਟ ਲਗਾਉਂਦੇ ਜਾਂਦਾ ਸਕਿਉਰਿਟੀ ਐਕਟ ਲਗਾਉਂਦੇ ਜਾਂਦਾ ਵਾ ਅੱਗੇ ਆਪਾਂ ਦੀਪ ਸਿੱਧੂ ਨੂੰ ਤੇ ਗਵਾ ਹੀ ਚੁੱਕੇ ਆ ਆਪਾਂ ਨੂੰ ਪਤਾ ਤੇ ਆਪਾਂ ਜੇ ਕੋਈ ਕੌਮ ਦੀ ਗੱਲ ਕਰਨ ਵਾਲਾ ਨੌਜਵਾਨ ਹੈ ਤਾਂ ਆਪਾਂ ਉਹਨੂੰ ਗਵਾ ਕੇ ਨਾ ਬੈਜਿਏ ਕਿਉਂਕਿ ਬਾਅਦ ਦੇ ਵਿੱਚ ਅਬਾ ਭੋਗਾਂ ਦੇ ਇਕੱਠ ਕਰ ਲੈਨੇ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਆਪ ਸਾਰੀ ਸੰਗਤ ਨੂੰ ਪਤਾ ਹੀ ਆ ਕਿ ਜੋ ਡਿਬਰੂਗੜ੍ਹ ਹਾਲਾਤ ਬਣੇ ਹੋਏ ਸਿੰਘਾਂ ਦੇ ਪੋਖੜ ਧਾਲ ਤੇ ਬੈਠੇ ਆ ਸਿੰਘ 6 ਦਿਨੋਂ ਚੱਲੇ ਅੱਜ ਤੇ ਵਿੱਚੋਂ ਦੋ ਤਿੰਨ ਸਿੰਘਾਂ ਦੀ ਹਾਲਤ ਖਰਾਬ ਆ ਜੋ ਬਸੰਤ ਸਿੰਘ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਆ ਜੋ ਪਰਸੋਂ ਇਹ ਡੀਸੀ ਨੂੰ ਅਸੀਂ ਮਿਲੇ ਸੀਗੇ ਜਾ ਕੇ ਮੰਗ ਪੱਤਰ ਦਿੱਤਾ ਸੀਗਾ ਪਰ ਡੀਸੀ ਨੇ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਨਾ ਹੀ ਇਹਨਾਂ ਨੇ ਕੋਈ ਕਰਨੀ ਆ ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ ਪਰ ਐਸੀ ਸੋਚਿਆ ਇੱਕ ਵਾਰੀ ਚਲੋ ਕਰਕੇ ਦੇਖ ਲਈਏ ਪੁੱਛ ਲਈ ਇਹਨਾਂ ਨੂੰ ਪਰ ਇਹਨਾਂ ਨੇ ਸਾਨੂੰ ਕੋਈ ਨਿਆਣੀ ਦਿੱਤਾ ਕੱਲ ਵੀ ਇਹਨਾਂ ਨੂੰ ਅਸੀਂ ਫੋਨ ਕਰਦੇ ਰਹੇ ਇਹਨਾਂ ਨੇ ਕੋਈ ਨਿਆਣੀ ਦਿੱਤਾ ਸਾਨੂੰ ਇਹ ਸਿੱਖਾਂ ਨਾਲ ਇਹ ਜਿਹੜੇ ਦੋਰੇ ਕਾਨੂੰਨ ਆ ਜਿਹੜੀ ਦੋੜੀ ਰਣਨੀਤੀ ਜਿਹੜੀ ਸਿੱਖਾਂ ਨਾਲ ਇਹ ਖੇਡਦੇ ਆ ਜਾਂ ਸਿੱਖਾਂ ਦਾ ਜਵਾਨੀ ਦਾ ਸ਼ਿਕਾਰ ਖੇਟਣਾ ਚਾਹੁੰਦੇ ਆ ਇਹ ਬਸ ਉਹੀ ਕਰ ਰਹੇ ਆ ਕੱਲ ਵੀ ਆਪਾਂ ਨੂੰ ਪਤਾ ਜਿਵੇਂ ਬਾਰਡਰ ਤੇ ਜੋ ਇਹਨਾਂ ਨੇ ਕੀਤਾ ਵਾ ਕਿਸਾਨੀ ਧਰਨੇ ਦੇ ਦੌਰਾਨ ਸ਼ਾਂਤਮਈ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਦੋ ਮੁੰਡੇ ਅਸ਼ੀਰ ਕਰਤੇ ਆ ਤੇ ਬਾਕੀ ਫਟੜੜ ਕਰਤੇ ਕਿੰਨੇ ਉਹਨਾਂ ਦਾ ਪਤਾ ਹੀ ਨਹੀਂ ਆ ਕਿੰਨੇ ਕਰਤੇ ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹ ਸਿਰਫ ਪੰਜਾਬ ਦੇ ਲਈ ਇਹੋ ਜੇ ਕਾਨੂੰਨ ਤੇ ਪੰਜਾਬ ਦੇ ਲਈ ਇਹੋ ਜੀਆਂ ਸਾਰਾ ਕੁਝ ਪੰਜਾਬ ਦੇ ਲਈ ਆ ਹੋਰ ਕਿਸੇ ਵਾਸਤੇ ਨਹੀਂ ਹੈਗਾ ਘਟ ਗਿਣਤੀਆਂ ਦੀ ਇੱਥੇ ਜੋ ਸ਼ੋਸ਼ਣ ਹੋ ਰਿਹਾ ਘਟ ਗਿਣਤੀਆਂ ਦੇ ਨਾਲ ਉਹ ਸਾਰਾ ਕੁਝ ਪੰਜਾਬ ਦੇ ਲਈ ਆ ਪੰਜਾਬ ਦੇ ਨੌਜਵਾਨੀ ਲਈ ਆ ਸਿੱਖਾਂ ਦੇ ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਤੇ ਉਹਨੂੰ ਬਣਾ ਕੇ ਉਹਨੂੰ ਨੈਸ਼ਨਲ ਐਕਟ ਲਗਾਤੇ ਜਾਂਦੇ ਸਿਕਿਉਰਿਟੀ ਐਕਟ ਲਗਾਤੇ ਜਾਂਦਾ ਵਾ ਤੇ ਜੇ ਉਹ ਨੂ ਦੇ ਵਿੱਚ ਜਾਂ ਮਣੀਪੁਰ ਚ ਇਹਨਾਂ ਕੁਝ ਹੋਇਆ ਉੱਥੇ ਕਿਤੇ ਇਹਨਾਂ ਨੇ ਕੇ ਬੰਦੇ ਨੂੰ ਇਹਨਾਂ ਨੇ 7 ਦਿਨ ਵੀ ਅੰਦਰ ਨਹੀਂ ਰੱਖਿਆ 70 ਦਿਨਾਂ ਬਾਅਦ ਜਮਾਨਤਾਂ ਦੇ ਕੇ ਬਾਹਰ ਕੱਢ ਦਿੱਤਾ ਤੇ ਇਸ ਤੋਂ ਆਪਾਂ ਨੂੰ ਸਾਫ ਪਤਾ ਲੱਗਦਾ ਕਿ ਆਪਾਂ ਇਸ ਦੇਸ਼ 'ਚ ਗੁਲਾਮ ਆਂ ਬਾਕੀ ਮਰਨ ਤੋਂ ਨਾ ਤੇ ਉਹ ਸਿੰਘ ਡਰਦੇ ਆ ਤੇ ਨਾ ਅਸੀਂ ਡਰਦੇ ਹਾਂ ਪਰਿਵਾਰ ਪਰ ਮਰਨਾ ਇਹ ਆ ਕਿ ਲੋਕ ਲੋਕੇ ਜਿਹੜੀਆਂ ਚਾਲਾਂ ਖੇਡਦੇ ਨਾ ਖੇਡਣ ਸਿੱਧਾ ਜੇ ਜੋ ਇਹਨਾਂ ਨੇ ਕਰਨਾ ਫਿਰ ਸਿੱਧਾ ਸਾਨੂੰ ਕਹਿ ਦੇ ਮਾਰ ਦੇਣ ਗੋਲੀ ਮਾਰ ਦੇਣ ਲਿਆ ਕੇ ਇੱਥੇ ਪਰ ਉੱਥੇ ਉਹਨਾਂ ਨੇ ਭੋਜਨ ਤਿਆਗਿਆ ਅਰਦਾਸ ਕਰਕੇ ਉਹਨਾਂ ਨੇ ਇਹ ਛੱਡਿਆ ਵਾ ਸਾਰਾ ਭੋਜਨ ਤੇ ਉਹਨਾਂ ਨੇ ਪੰਜਾਬ ਆਣ ਕੇ ਛਕਣਾ ਵਾ ਬਾਕੀ ਆਪ ਸਾਰੀ ਸਾਧ ਸੰਗਤ ਅੱਗੇ ਬੇਨਤੀ ਆ ਕਿ ਇਹ ਪੰਥ ਦੀ ਲੜਾਈ ਆ ਕੋਈ ਨਿੱਜੀ ਲੜਾਈ ਨਹੀਂ ਹੈਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰੇ ਜਿੰਨੇ ਵੀ ਪੰਥ ਦੇ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਆ ਜਾਂ ਜਿੰਨੇ ਵੀ ਸ਼ਕਤੀਸ਼ਾਲੀ ਤਾਂ ਜਿੰਨੇ ਸਾਡੇ ਆਪਣੇ ਦਲ ਪੰਥ ਆ ਜਿੰਨੇ ਵੀ ਆਪਣੇ ਬਜ਼ੁਰਗ ਆ ਸਾਰੇ ਸਿਆਣੇ ਆ ਸਾਡੇ ਤੋਂ ਉਹ ਸਾਰੇ ਨਾਲ ਚੁੱਲਣ ਅੱਗੇ ਲੱਕੇ ਚੱਲਣ ਤੇ ਆਪਾਂ ਕੋਈ ਨਾ ਕੋਈ ਸੰਘਰਸ਼ ਛੱਡ ਕੇ ਤੇ ਆਪਾਂ ਉਹਨਾਂ ਸਿੰਘਾਂ ਨੂੰ ਪੰਜਾਬ ਲੈ ਕੇ ਆ ਸਕੀਏ ਇਹ ਆਖਰੀ ਮੌਕਾ ਵਾ ਬਾਰ ਬਾਰ ਇਹੋ ਜਿਹੇ ਮੌਕੇ ਨਹੀਂ ਮਿਲਦੇ ਅੱਗੇ ਆਪਾਂ ਦੀਪ ਸਿੱਧੂ ਨੂੰ ਤੇ ਗਵਾਹੀ ਚੁੱਕੇ ਆ ਆਪਾਂ ਨੂੰ ਪਤਾ ਤੇ ਆਪਾਂ ਜੇ ਕੋਈ ਕੌਮ ਦੀ ਗੱਲ ਕਰਨ ਵਾਲਾ ਨੌਜਵਾਨ ਆ ਤਾਂ ਆਪਾਂ ਉਹਨੂੰ ਹੀ ਗਵਾ ਕੇ ਨਾ ਬਹਿ ਜਾਈਏ ਕਿਉਂਕਿ ਬਾਅਦ ਦੇ ਵਿੱਚ ਆਪਾਂ ਭੋਗਾਂ ਦੇ ਇਕੱਠ ਕਰ ਲੈਨੇ ਆ ਪਰ ਐਸ ਵੇਲੇ ਕੋਈ ਨਹੀਂ ਖੜਾ ਹੁੰਦਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਅਕਾਲ ਤਖਤ ਤੇ ਵੱਧ ਤੋਂ ਵੱਧ ਪਹੁੰਚੋ ਤੇ ਉੱਥੇ ਪਹੁੰਚ ਕੇ ਆਪਾਂ ਕੋਈ ਨਾ ਕੋਈ ਬਹਿ ਕੇ ਆਪਾਂ ਸਾਰੀ ਸੰਗਤ ਕੋਈ ਨਾ ਕੋਈ ਫੈਸਲਾ ਲਈਏ ਜਿਹਦੇ ਨਾਲ ਇਹਨਾਂ ਨੂੰ ਹਕੂਮਤ ਨੂੰ ਪਤਾ ਲੱਗੇ ਕਿ ਹਾਂ ਇਹ ਇਕੱਠੇ ਆ ਸਿੰਘ ਕਿਉਂਕਿ ਨਹੀਂ ਦੇ ਇਹਨਾਂ ਨੂੰ ਇਹ ਇਹੀ ਸੋਚਦੇ ਆ ਕਿ ਇਹ ਚਾਰ ਬੰਦੇ ਆ ਇਹਨਾਂ ਦੇ ਕਿ ਚੋਹਾਂ ਬੰਦਿਆਂ ਦੇ ਮੂੰਹ ਚੋਹਾਂ ਪਾਸਿਆਂ ਵਾਲ ਵੱਖਰੇ ਵੱਖਰੇ ਇਸ ਕਰਕੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਿੱਖ ਭਾਵੇਂ ਜੋ ਕੋਈ ਧਰਨੇ ਲਾ ਕੇ ਬੈਠਣ ਭਾਵੇਂ ਜੋ ਕਿਸਾਨੀ ਮੋਰਚੇ ਦੇ ਆਪਾਂ ਵੇਖਿਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਆਪਾਂ ਇਕੱਠੇ ਹੋਈਏ ਇੱਕ ਨਿਸ਼ਾਨ ਸਾਹਿਬ ਥੱਲੇ ਤੇ ਕੋਈ ਨਾ ਕੋਈ ਅਜਿਹੇ ਆ ਫੈਸਲਾ ਲੈ ਸਕੀ ਜਿਹਦੇ ਨਾਲ ਪੰਜਾਬ ਦੀ ਜਵਾਨੀ ਬਾਜੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਇਦਾਂ ਨਾ ਖੇੜਿਆ ਜਾਵੇ ਨਾ ਇਦਾਂ ਰੋਜ਼ ਰੋਜ਼ ਸਾਨੂੰ ਤੰਗ ਕੀਤਾ ਜਾਵੇ ਇਸ ਕਰਕੇ ਸਾਰੀ ਸੰਗਤ ਅਕਾਲ ਤਖਤ ਤੇ ਪਹੁੰਚੇ ਜਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ